ਮੈਂ ਮੇਰੇ ਉਸਤਾਦ ਜੀ ਕੋਲ ਅਸੀਂ ਆ ਗਏ। ਬੜਾ ਅੱਛਾ, ਉਹਨਾਂ ਨੇ ਬੜਾ ਪਿਆਰ ਨਾਲ ਸੀਨੇ ਨਾਲ ਲਾਇਆ, ਕਹਿੰਦੇ ਕੁਛ ਸੁਣਾ।
ਹੂੰ।
ਮੈਂ ਤੂੰਬੇ ਨਾਲ ਹੀ ਸੁਣਾਇਆ, ਆਪਣੇ ਲਈ ਰੋਂਦਾ ਕੋਈ ਕਿਸੇ ਲਈ ਨਹੀਂ ਰੋ ਰਿਹਾ, ਅੱਖਾਂ ਨਾਲ ਵੇਖੋ ਇਸ ਜੱਗ ਤੇ ਕੀ ਹੋ ਰਿਹਾ। ਉਹ ਮੇਰਾ ਮੱਥਾ ਚੁੰਮਿਆ ਉਹਨਾਂ ਨੇ।
ਅੱਛਾ, ਇਹ ਪਿੰਡ ਦੀ ਗੱਲ ਹੈ?
ਨਹੀਂ, ਉਹਨੇ ਇਹਨਾਂ ਦਾ ਰੈਜ਼ੀਡੈਂਸ ਇੱਥੇ ਸੀ, ਸ਼ਾਹਕੋਟ ਤੋਂ ਆ ਗਿਆ ਸੀ, ਇੱਥੇ ਆਬਾਦਪੁਰੇ ਉਹਨਾਂ ਨੇ ਆਬਾਦ ਕੀਤਾ ਹੋਇਆ ਸੀ ਜਗ੍ਹਾ।
ਇੱਥੇ ਦਾਨਿਸ਼ਮੰਦ ਕੇ। ਅੱਛਾ ਜੀ। ਅੱਛਾ, ਫੇਰ?
ਤੂੰ ਮੇਰਾ ਮੱਥਾ ਕਹੇ ਬੜਾ ਯਾਰ ਅਸਰ ਤੇ ਯਮਲਾ ਜੀ ਦਾ ਫੈਨ। ਖੈਰ ਉਹਨਾਂ ਨੇ ਕਿਹਾ ਜਦੋਂ ਤੇਰੇ ਮੰਨ ਜਾਣਗੇ ਮਾਤਾ ਪਿਤਾ ਤੇ ਕਰਾਂਗੇ। ਫਿਰ ਸਾਡੇ ਪਿੰਡ ਤਸ਼ਰੀਫ ਲਿਆਏ ਬਾਪੂ ਜੀ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਬ੍ਰਦਰ ਰੇਸ਼ਮ ਜੀ ਔਰ ਮੇਰੇ ਉਸਤਾਦ ਜੀ।
ਹੂੰ।
ਪਿੰਡ ਬੇਰੀ ਥੱਲੇ, ਸਾਡੇ ਵਿਹੜੇ 'ਚ ਬੇਰੀ ਹੁੰਦੀ ਸੀ ਬੜੀ ਵੱਡੀ, ਤੇ ਉਹਦੇ ਥੱਲੇ ਮੈਨੂੰ ਯਾਦ ਹੈ, ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਕਿ ਮੈਂ ਲੱਡੂ ਲੱਡੂ ਲਿਆ ਸਕਾਂ, ਪਤਾਸੇ ਪਤਾਸੇ ਲੈ ਪਿੰਡੋਂ ਤੇ ਇੱਕ ਪੱਗ, ਤੇ ਉੱਥੇ ਫਿਰ ਮੇਰੇ ਉਸਤਾਦ ਜੀ ਗੰਢਾ ਬੰਨ੍ਹ ਜਿੱਦਾਂ ਸ਼ਾਗਿਰਦ, ਇੱਦਾਂ ਫਿਰ ਮੈਂ ਬਣਿਆ।
ਹੂੰ। ਅੱਛਾ।
ਬਾਪੂ ਜੀ ਨੇ ਕਿਹਾ ਇਹਨਾਂ ਦੇ ਮੂੰਹ 'ਚ ਨਮਕ ਪਾ। ਫਿਰ ਮੈਨੂੰ ਕਿਹਾ ਆਪਣੇ ਉਸਤਾਦ ਦੇ ਪਾ। ਕਹਿੰਦੇ ਹੁਣ ਦੋਨੇ ਇੱਕ ਦੂਜੇ ਨਾਲ ਨਿਭਾਇਓ, ਇਹ ਹੈ ਗੰਢਾ ਬੰਨ੍ਹ ਰਸਮ।
ਵਾਹ
ਉਸ ਤੋਂ ਬਾਅਦ ਫਿਰ ਜਿਹੜਾ ਪਿਆਰ ਸ਼ਬਦ ਆ ਜਾਂ ਅਟੈਚਮੈਂਟ ਜਿਹਨੂੰ ਕਹਿੰਦੇ ਆ, ਜਾਂ ਕਿਸੇ ਦੇ ਇਸ਼ਕ ਵਿੱਚ ਮਸਤ ਹੋ ਜਾਣਾ, ਇਹ ਮੈਨੂੰ ਉੱਥੋਂ ਅਨੁਭਵ ਹੋਇਆ।
ਜੀ, ਹਾਂ
ਨਾ ਮੈਨੂੰ ਪਿਆਰ ਦਾ ਪਤਾ ਸੀ, ਨਾ ਮੁਹੱਬਤ ਦਾ ਪਤਾ ਸੀ। ਉਹ ਅਕਸਰ ਕਹਿੰਦੇ ਹੁੰਦੇ ਸੀਗੇ ਕਿ ਮੁਹੱਬਤ ਨੂੰ ਆਪਣੇ ਦਿਲ 'ਚ, ਦਿਲ ਨੂੰ ਧੋ ਧੋਈ ਜਾਓ, ਪਹਿਲਾਂ ਸਾਫ਼ ਕਰੋ, ਫਿਰ ਮੁਹੱਬਤ ਅਗਰ ਪ੍ਰਵੇਸ਼ ਕਰ ਜਾਏ ਤੇ ਮੁਹੱਬਤ ਲਈ ਜਿਓ, ਤੇ ਇੱਕ ਮੌਤ ਜ਼ਰੂਰ ਯਾਦ ਕਰੋ। We are not resident here, ਅਸੀਂ ਪੱਕੇ ਬਾਸ਼ਿੰਦੇ ਨਹੀਂ, we are travelling here.
ਜੀ, ਜੀ।
ਉਹ ਪਹਿਲਾਂ ਤਾਂ ਮੈਨੂੰ ਬਚਪਨ 'ਚ ਸਮਝ ਨਹੀਂ ਸੀ ਆਉਂਦੀ, ਤੇ ਬਸ ਉਹੀ ਗੱਲ ਹੋਈ ਕਿ ਜਿਸ ਦਿਨ ਤੋਂ ਮੈਂ ਡਰਦਾ ਹੁੰਦਾ ਸੀ, ਹਮੇਸ਼ਾ ਮੈਨੂੰ ਡਰ ਲੱਗਦਾ ਹੁੰਦਾ ਸੀ ਕਿ ਜਦੋਂ ਕੋਈ ਵੀ ਮੌਤ ਹੁੰਦੀ ਆਪਣਿਆਂ ਦੀ ਜਾਂ ਕਿਸੇ ਦੀ ਰਿਲੇਟ ਕਰਦਾ ਬੰਦਾ, ਤਕਲੀਫ ਤਾਂ ਹੁੰਦੀ ਹੈ, ਲੇਕਿਨ ਮੈਨੂੰ ਇਸ ਮੇਰੇ ਉਸਤਾਦ ਜੀ ਨਾ ਕਿਤੇ ਜਾਣਾ।
ਹਾਂ ਜੀ ਹਾਂ। ਤੁਸੀਂ ਬੜੀ ਸੋਹਣੀ ਗੱਲ ਕਹੀ ਮੁਹੱਬਤ ਦੀ, ਵੀ ਤੁਸੀਂ ਸਿੱਖਿਆ ਬਹੁਤ ਕੁਛ, ਸੁਭਾਵਿਕ ਤੌਰ ਤੇ ਮੌਸੀਕੀ ਵੀ ਸਿੱਖੀ, ਜੀਵਨ ਜਾਂਚ ਵੀ ਸਿੱਖੀ।
ਬਸ ਉਹਨੂੰ ਵੀ ਖੋਹ ਲਿਆ, ਉਹਨਾਂ ਨੂੰ ਵੀ ਖੋਹ ਲਿਆ ਬਸ।
ਆ ਇੱਕ ਗੱਲ ਉਹਨਾਂ ਨੇ ਬੜੀ ਫਰਾਖ ਦਿਲੀ ਨਾਲ ਕਹੀ।
ਹਾਂਜੀ
ਮੈਂ ਆਪਣੇ ਕੁਲੀਗ ਪੱਤਰਕਾਰ ਯਾਦਵਿੰਦਰ ਹੋਰਾਂ ਦਾ ਇੱਕ ਦਿਨ Interview ਸੁਣ ਰਿਹਾ ਸੀ, ਤੁਸੀਂ ਬੈੱਡ ਤੇ ਬੈਠੇ ਹੋ, ਉਸਤਾਦ ਜੀ ਨਾਲ ਬੈਠੇ ਆ।
ਜੀ ਜੀ। ਉਹ ਕਾਲੀ ਦੇਸ ਰਾਜ ਕਾਲੀ ਸਾਹਿਬ ਔਰ
ਉਹ ਕਹਿੰਦੇ ਨੇ ਕਿ ਮੈਨੂੰ ਹੰਸਰਾਜ ਹੰਸ ਨੇ ਇੱਕ ਗੱਲ, ਹਾਂਜੀ ਹਾਂ, ਦੇਸਰਾਜ ਕਾਲੀ ਬੈਠੇ ਨੇ, ਪੂਰਨ ਸ਼ਾਹ ਕੋਟੀ ਜੀ ਨੇ, ਯਾਦਵਿੰਦਰ ਔਰ ਤੁਸੀਂ ਹੋ, ਰਜਾਈ 'ਚ ਬੈਠੇ ਹੋ ਉਹਦੇ ਤੇ, ਮੈਨੂੰ ਯਾਦ ਹੈ।
ਹਾਂ ਦੋਨੇ ਵੇਖੋ ਸਿਆਣੇ ਆ। ਜੀ ਜੀ ਜੀ।
ਉਸਤਾਦ ਜੀ ਉਹਦੇ 'ਚ ਇਹ ਗੱਲ ਕਹਿੰਦੇ ਆ, ਕਹਿੰਦੇ ਕਿ ਇੱਕ ਗੱਲ ਮੈਂ ਹੰਸਰਾਜ ਹੰਸ ਕੋਲੋਂ ਸਿੱਖੀ ਹੈ।